ਵੀ 5-7 ਰੁਪਈਆਂ ਪਿੱਛੇ ਆਪਦੀ ਜ਼ਮੀਰ ਨਾ ਵੇਚੋ। ਇਹ ਜਿੱਦੇ ਮੰਡੀਆਂ ਬੰਦ ਹੋ ਗਈਆਂ, ਤੁਹਾਡੀ ਕਣਕ ਕਿਸੇ ਨੇ 500 ਨੂੰ ਨਹੀਂ ਪੁੱਛਣਾਗਾ। ਬੈਠੇ ਸੀਗੇ, 2000 ਗੱਟਾ ਇੱਕ ਬੰਦੇ ਨੇ ਖਰੀਦਿਆ, ਤਾਂ ਉਹ ਕਿੱਥੋਂ ਖਰੀਦ ਰਿਹਾ? ਇਸੇ ਮੰਡੀ 'ਚੋਂ ਖਰੀਦ ਰਿਹਾ। ਤੇ ਜਿਹੜੇ ਸਰਕਾਰੀ ਅਦਾਰੇ ਆ, ਉਹ ਕਹਿ ਰਹੇ ਆ ਵੀ ਕਣਕ ਆ ਨਹੀਂ ਰਹੀ ਮੰਡੀ 'ਚ।
ਬੇਸ਼ੱਕ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ 1 ਅਪ੍ਰੈਲ ਤੋਂ ਮੰਡੀਆਂ ਦੇ ਵਿੱਚ ਹੈ ਕਣਕ ਦੀ ਖਰੀਦ ਸ਼ੁਰੂ ਹੋ ਗਈ ਹੈ, ਲੇਕਿਨ Abohar ਦੀ ਮੰਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਐਸਐਮਈਸੀ ਮੌਜੂਦ ਹੈ Abohar ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਸਰਕਾਰੀ ਖਰੀਦ ਤਾਂ ਸ਼ੁਰੂ ਨਹੀਂ ਹੋਈ, ਲੇਕਿਨ ਇੱਥੇ ਪ੍ਰਾਈਵੇਟ ਜਿਹੜੇ ਪਲੇਅਰਸ ਹੈ ਉਹਨਾਂ ਦੇ ਹੱਥ ਜਿਹੜੀ ਹੈ ਕਣਕ ਜਾਰੀ ਹੈਗੀ। ਕਿਹਾ ਜਾ ਰਿਹਾ ਹੈ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਹੈ ਕੇਂਦਰ ਸਰਕਾਰ ਵੱਲੋਂ ਜਿਹੜੇ ਲਾਗੂ ਕੀਤੇ ਗਏ ਸੀ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਗੋਲਮੋਲ ਤਰੀਕੇ ਦੇ ਨਾਲ ਹੈ Abohar ਦੀ ਮੰਡੀ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ ਤੇ ਪ੍ਰਾਈਵੇਟ ਪਲੇਅਰ ਜਿਹੜਾ ਹੈ ਉਹ ਕਣਕ ਦੀ ਖਰੀਦ ਜਿਹੜੀ ਹੈ ਖਰੀਦ ਕਰ ਰਹੇ ਹੈ। ਇੱਥੇ ਕਿਸਾਨ ਨੇਤਾਵਾਂ ਦੇ ਦਖਲਅੰਦਾਜ਼ੀ ਤੋਂ ਬਾਅਦ ਜਿਹੜੀ ਹੈ ਅੱਜ ਕਿਹਾ ਜਾ ਸਕਦਾ 3 ਦਿਨਾਂ ਤੋਂ ਬਾਅਦ ਜਿਹੜੀ ਹੈ ਸ਼ੁਰੂ ਹੋ ਰਹੀ ਹੈ ਕਣਕ ਦੀ ਖਰੀਦ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਅਨਾਜ ਮੰਡੀ ਦੇ ਵਿੱਚ ਕਿਸਾਨ ਆਗੂ ਵੀ ਮੌਜੂਦ ਹੈ ਤੇ ਨਾਲ ਹੀ ਸਰਕਾਰੀ ਅਧਿਕਾਰੀ ਵੀ ਮੌਜੂਦ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਹੈਗਾ ਪ੍ਰਾਈਵੇਟ ਪਲੇਅਰਸ ਨੂੰ ਪਹਿਲ ਕਿਉਂ ਦਿੱਤੀ ਗਈ ਹੈ। ਕੀ ਲੱਗਦਾ, ਕਿਹਾ ਜਾ ਸਕਦਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਪ੍ਰਾਈਵੇਟ ਪਲੇਅਰਸ ਜਿਹੜੇ ਆ ਉਹਨਾਂ ਨੂੰ ਮੰਡੀ ਦੇ ਵਿੱਚ ਖੁੱਲ੍ਹ ਦੇ ਦਿੱਤੀ ਗਈ ਹੈ ਤੇ ਉਹਨਾਂ ਨੂੰ ਪਹਿਲ ਦੇ ਦਿੱਤੀ ਗਈ ਹੈ ਕਿ ਉਹ ਜਿਹੜੀ ਕਣਕ ਦੀ ਖਰੀਦ ਹੈ ਉਹ ਕਰ ਸਕਦਾ ਹੈ? ਹਾਲਾਂਕਿ Abohar ਦੀ ਅਨਾਜ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਕਣਕ ਦੀ ਖਰੀਦ ਸ਼ੁਰੂ ਨਹੀਂ ਹੋਈ।
ਆਪਣੇ Abohar ਦੀ ਮੰਡੀ ਵਿੱਚ ਜਿਹੜੇ 7 ਪਲੇਅਰ ਸੀਗੇ, ਜਿਨ੍ਹਾਂ ਨੇ ਚੱਕੀਆਂ ਲਾਈਆਂ ਸੀਗੀਆਂ ਹਨਾ, ਫੈਕਟਰੀ ਲਾਈ ਸੀਗੀ, ਜੇ ਆ ਮੰਡੀ ਦੇ ਵਿੱਚੋਂ ਕਣਕ ਖਰੀਦਦੇ ਨੇ, ਜਿੱਦਾਂ ਉਹਨਾਂ ਨੇ ਹੁਣ ਆਪ ਨੂੰ ਦੱਸਿਆ, ਉਹ ਘੱਟ ਤੋਂ ਘੱਟ 1 ਲੱਖ 2.5 ਲੱਖ ਤੱਕ ਖਰੀਦਦੇ ਨੇ। ਜਿੰਨਾ ਉਹਨਾਂ ਨੇ ਦੱਸਿਆ ਵੀ ਜੇ 60% ਖਰੀਦਦੇ ਨੇ ਤੇ ਉਹਦੇ ਨਾਲ ਉਹਨਾਂ ਦਾ ਬਣਦਾ 1 ਲੱਖ ਤੇ 94 ਮੈਟ੍ਰਿਕ ਟਨ। ਤੇ ਇਹ ਸਾਡੀ ਜਿਹੜੀ ਮੰਡੀ Abohar ਦੀ, ਇਹਦੀ ਕਣਕ ਦੀ ਕਪੈਸਿਟੀ ਜਿਹੜੀ ਹੈਗੀ ਹੈ 2 ਲੱਖ ਟਨ ਦੀ ਆ, 2 ਲੱਖ ਮੈਟ੍ਰਿਕ ਟਨ ਦੀ। ਤੁਸੀਂ ਇੱਥੋਂ ਸਮਝ ਲਓ ਵੀ ਉਹਨਾਂ ਨੂੰ ਮੰਡੀ ਫੀਸ ਬਿਲਕੁਲ ਮਾਫ ਕੀਤੀ ਹੋਈ ਆ। ਜੇ ਸਾਰੀ ਇੱਥੋਂ ਕਣਕ ਉਹ ਚੱਕਣਗੇ ਤੇ ਸਾਡੀ ਮਾਰਕੀਟ ਕਮੇਟੀ ਦੇ ਕੋਲ ਕੋਈ ਪੈਸਾ ਨਹੀਂ ਜਾਏਗਾ, ਤੇ ਮਾਰਕੀਟ ਕਮੇਟੀ ਦੇ ਜਿੰਨੇ ਅਧਿਕਾਰੀ, ਜਦੋਂ ਪੈਸਾ ਨਹੀਂ ਹੋਏਗਾ ਕੰਮ ਨਹੀਂ ਚੱਲਣਾ। ਸਾਡੀਆਂ ਜਿਹੜੀਆਂ ਮੰਡੀ ਬੋਰਡ ਦੀਆਂ ਸੜਕਾਂ ਨੇ ਉਹ ਵੀ ਬੰਨੀਆਂ ਬੰਦ, ਜਿੰਨੇ ਵੀ ਕੰਮ ਸੀ ਸਾਰੇ ਠੱਪ ਹੋ ਜਾਣਗੇ। ਤੇ ਕਿਸਾਨ ਨੂੰ ਜਿਹੜੀ ਆਪਾਂ ਲੜਾਈ ਦਿੱਲੀ ਲੜੀ ਸੀਗੀ, ਇਹ 5 ਰੁਪਏ ਵੱਧ ਦੇ ਰਹੇ ਆ, 5 ਰੁਪਏ 20 ਕੁਇੰਟਲਾਂ ਮਗਰ 100 ਰੁਪਏ ਬਣਦਾ, ਤੇ 100 ਰੁਪਏ ਨਾਲ ਕਿਸਾਨ ਨੂੰ ਕੀ ਫਰਕ ਪੈਂਦਾ? ਕੋਈ ਨਹੀਂ ਨਾ ਪੈਂਦਾ। ਪਰ ਜਿਹੜਾ ਪਲੇਅਰ ਖਰੀਦ ਰਿਹਾ, ਜਦੋਂ ਇੱਥੋਂ ਸਰਕਾਰ ਕਣਕ ਚੱਕਦੀ ਆ ਤੇ ਸਰਕਾਰ 6% ਜਿਹੜਾ ਮਾਰਕੀਟ ਫੀਸ ਲੱਗਦੀ ਆ, ਜਿਹਦੇ ਨਾਲ ਉਹ ਚੱਲਦੀ ਆ, ਤੇ ਉਸ ਬੰਦੇ ਨੂੰ 45-46 ਰੁਪਏ ਬਚ ਰਹੇ ਆ ਜਿਹੜਾ ਪਲੇਅਰ ਖਰੀਦ ਰਿਹਾ, ਤੇ ਉਹਨੂੰ 5 ਰੁਪਏ ਵੱਧ ਦੇਣ ਨਾਲ ਕਿੰਨਾ ਕੁ ਫਰਕ ਪੈਂਦਾ? ਉਹ ਫ੍ਰੀ ਚੁੱਕ ਰਿਹਾ। ਤੇ ਦੂਜੇ ਪਾਸੇ ਢੰਡੋਰਾ ਪਿੱਟ ਰਹੇ ਨੇ ਵੀ ਅਸੀਂ ਪ੍ਰਾਈਵੇਟ ਵਿਕਾ ਰਹੇ ਹਾਂ। ਪ੍ਰਾਈਵੇਟ ਜੋ ਬਿੱਲ ਆਪਣੇ ਤੇ 20 ਦੇ ਵਿੱਚ ਇਹਨਾਂ ਲੈ ਕੇ ਆਏ ਸੀ ਬੀਜੇਪੀ ਸਰਕਾਰ, ਜੋ ਬੀਜੇਪੀ ਸਰਕਾਰ ਕੰਮ ਨਹੀਂ ਕਰ ਸਕੀ ਸੀਗੀ, ਉਹ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਵਿੱਚ ਉਹਨਾਂ ਦੇ ਤਰੀਕੇ ਨਾਲ ਇੱਕ ਜਿਹੜੇ ਕਾਨੂੰਨ ਆ ਮੰਡੀਆਂ ਵਿੱਚ ਲਾਗੂ ਕਰ ਰਹੀ ਆ। ਆਉਣ ਵਾਲੇ ਸਮੇਂ ਵਿੱਚ ਜਦੋਂ ਜ਼ਿਆਦਾ ਲੰਮਾ ਟਾਈਮ ਜਾਏਗਾ, ਸਮਝ ਲਓ ਵੀ 2-3 ਸਾਲ ਇੱਥੇ ਇਹ ਫਸਲ ਜਿਹੜੀ ਪ੍ਰਾਈਵੇਟ ਚੱਕੀ ਜਾਏਗੀ, ਇਹ ਮੰਡੀ ਬੰਦ ਹੋ ਜਾਏਗੀ ਤੇ ਵਾਕਿਆ ਜਿਵੇਂ ਯੂਪੀ ਦੇ ਵਿੱਚ ਲੋਕਾਂ ਦੇ ਖੇਤਾਂ 'ਚੋਂ ਚੱਕਦੇ ਆ, ਉੱਦਾਂ ਲੋਕਾਂ ਦੀ ਹੋ ਜਾਏਗੀ, ਮੰਡੀ ਰਹਿਣੀ ਨਹੀਂਗੀ। ਇਹ ਸਿਰਫ ਤੇ ਸਿਰਫ ਉਹੀ ਕਾਨੂੰਨ ਲਾਗੂ ਕਰਨ ਦਾ ਇਹਨਾਂ ਦਾ ਜ਼ਰੀਆ।
ਲੱਗਦਾ ਨਹੀਂ ਕਿ 1 ਅਪ੍ਰੈਲ ਤੋਂ ਜਿਹੜੀ ਕਣਕ ਦੀ ਖਰੀਦ ਸ਼ੁਰੂ ਹੋ ਗਈ ਹੈ ਤੇ ਅਬੋਹਰ ਦੀ ਮੰਡੀ ਦੇ ਵਿੱਚ ਕਣਕ ਦੀ ਖਰੀਦ ਜਿਹੜੀ ਸ਼ੁਰੂ ਨਹੀਂ ਹੋਈ ਸੀ, ਲੇਕਿਨ ਤੁਹਾਡੀ ਦਖਲਅੰਦਾਜ਼ੀ ਤੋਂ ਬਾਅਦ ਅੱਜ ਜਿਹੜੇ ਹੈ ਇੱਥੇ ਸਰਕਾਰੀ ਏਜੰਸੀਆਂ ਦੇ ਜਿਹੜੇ ਨੁਮਾਇੰਦੇ ਨਜ਼ਰ ਆ ਰਹੇ।
ਹਾਂ, ਇਹ ਹੈ ਜੀ, ਵੈਸੇ ਲਿਖਤੀ ਪੜ੍ਹਤੀ ਤਾਂ 1 ਅਪ੍ਰੈਲ ਤੋਂ ਚਾਲੂ ਆ, ਪਰ ਗਰਾਊਂਡ ਲੈਵਲ ਤੇ ਚਾਲੂ ਨਹੀਂ ਹੋਈ ਸੀ। ਅੱਗੇ ਹੀ ਕਣਕ ਨਹੀਂ ਆਈ। ਜਦੋਂ ਜਿਹੜਾ ਪ੍ਰਾਈਵੇਟ ਖਰੀਦ ਰਿਹਾ ਉਹ ਕਿੱਥੋਂ ਖਰੀਦ ਰਿਹਾ ਫਿਰ? ਜੇ ਮੰਡੀ 'ਚ ਕਣਕ ਹੀ ਨਹੀਂ ਆ ਰਹੀ ਤਾਂ ਪ੍ਰਾਈਵੇਟ ਜਿਹੜਾ ਖਰੀਦ ਰਿਹਾ ਉਹ ਕਿੱਥੋਂ ਖਰੀਦ ਰਿਹਾ? ਅੱਜ ਅਸੀਂ ਇੱਕ ਬੈਠੇ ਸੀਗੇ, 2000 ਕੱਟਾ ਇੱਕ ਬੰਦੇ ਨੇ ਖਰੀਦਿਆ, ਤਾਂ ਉਹ ਕਿੱਥੋਂ ਖਰੀਦ ਰਿਹਾ? ਇਸੇ ਮੰਡੀ 'ਚੋਂ ਖਰੀਦ ਰਿਹਾ। ਤੇ ਜਿਹੜੇ ਸਰਕਾਰੀ ਅਦਾਰੇ ਆ ਉਹ ਕਹਿ ਰਹੇ ਆ ਵੀ ਕਣਕ ਆ ਨਹੀਂ ਰਹੀ ਮੰਡੀ 'ਚ। ਇਹ ਇਹਨਾਂ ਦਾ ਸਕੀਮ ਸੀ ਵੀ 15 ਤਰੀਕ ਤੋਂ ਚਾਲੂ ਕਰਾਂਗੇ, ਪਰ ਨਹੀਂ। ਚਲੋ ਅੱਜ ਅਸੀਂ ਆਏ ਸੀਗੇ ਤੇ ਅੱਜ ਹੁਣ ਖਰੀਦ ਚਾਲੂ ਹੋ ਗਈ ਆ। ਬਾਕੀ ਮੈਂ ਕਿਸਾਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ 5-7 ਰੁਪਈਆਂ ਪਿੱਛੇ ਆਪਦੀ ਜ਼ਮੀਰ ਨਾ ਵੇਚੋ। ਇਹ ਜਿੱਦੇ ਮੰਡੀਆਂ ਬੰਦ ਹੋ ਗਈਆਂ, ਤੁਹਾਡੀ ਕਣਕ ਕਿਸੇ ਨੇ 500 ਨੂੰ ਨਹੀਂ ਪੁੱਛਣਾਗਾ। ਆਪਾਂ ਪਹਿਲਾਂ ਵੀ 750 ਆਪਦੇ ਸ਼ਹੀਦ ਕਰਾ ਕੇ ਆਏ ਆ, ਹੁਣ ਫੇਰ ਆਪਾਂ ਬਾਰਡਰਾਂ ਤੇ ਬੈਠੇ ਆ। ਆਪਣੇ ਪਿੱਛੇ ਉਹੀ MSP ਪਿੱਛੇ, ਇਹਨਾਂ ਮੰਡੀਆਂ ਪਿੱਛੇ ਹੀ ਸ਼ੁਭਕਰਨ ਸ਼ਹੀਦ ਹੋਇਆ ਤੇ ਡਿਬਡਿਬੇ ਵਾਲਾ ਨਵਰੀਤ ਆ ਜਿਹੜਾ ਮੁੰਡਾ, ਉਹ ਸ਼ਹੀਦ ਹੋਇਆ। ਸੋ ਆਪਣਾ ਮਾੜਾ ਮੋਟਾ ਯਾਦ ਰੱਖੋ ਉਹਨਾਂ ਨੂੰ, ਉਹ ਆਪਣੀ ਆਪਣੀ ਇਸ ਮੰਡੀਆਂ ਪਿੱਛੇ, ਇਸ MSP ਪਿੱਛੇ ਸ਼ਹੀਦੀਆਂ ਦੇ ਕੇ ਗਏ ਆ।
ਪਰ ਕਿਸਾਨ ਜਿਹੜਾ ਹੈਗਾ ਖੁਸ਼ ਹੈਗਾ, ਉਹ ਕਹਿੰਦਾ ਹੈਗਾ ਕਿ ਨਾ ਤਾਂ ਮੈਨੂੰ ਕੋਈ ਖੱਜਲ ਖੁਆਰੀ ਹੈਗੀ, ਨਾ ਮੈਨੂੰ ਰਾਤ ਬਿਤਾਉਣੀ ਪੈਂਦੀ ਹੈ ਤੇ ਮੇਰੀ ਹੱਥੋਂ ਹੱਥ ਜਿਹੜੀ ਹੈਗੀ ਕਣਕ ਜਿਹੜੀ ਵੇਚ ਜਾਂਦੀ ਹੈ ਤੇ ਨਾਲ ਹੀ ਜਿਹੜਾ ਪੈਸੇ ਵੀ ਵੱਧ ਮਿਲਦੇ ਆ।
ਉਹ ਰੌਲਾ ਇਹ ਹੈ ਨਾ ਵੀ ਕਿਸਾਨ ਫਿਰ ਇਸੇ ਗੱਲੋਂ ਤਾਂ ਭੋਲੇ ਹੁੰਦੇ ਆ ਨਾ, ਲੰਮਾ ਨਹੀਂ ਸੋਚਦੇ ਗੇ। ਉਹ ਤਾਂ ਹੁਣ ਵੇਂਹਦੇ ਆ ਮੌਕੇ ਦਾ ਵੀ ਮੈਨੂੰ ਰਾਤ ਨਾ ਲਾਉਣੀ ਪੈ ਜੇ। ਉਹਨਾਂ ਨੇ ਲੰਮਾ ਨਹੀਂ ਨਾ ਸੋਚਣਾ ਵੀ ਜਿੱਦੇ ਮੰਡੀਆਂ ਬੰਦ ਹੋ ਗਈਆਂ, ਤੁਹਾਡੀ ਕਿਸੇ ਨੇ 500 ਹਜ਼ਾਰ ਨੂੰ ਨਹੀਂ ਇਹ ਕਣਕ ਪੁੱਛਣੀ। ਜਿੱਦਾਂ ਯੂਪੀ ਬਿਹਾਰ 'ਚ ਹਾਲ ਹੋਇਆ, ਯੂਪੀ ਬਿਹਾਰ 'ਚ ਕਣਕ 1000 ਰੁਪਏ ਨੂੰ ਵਿਕਦੀ ਆ, ਝੋਨਾ ਵੀ ਉਹਨਾਂ ਦਾ ਇੱਦਾਂ ਹੀ ਮੰਦਾ ਹਾਲ ਹੋ ਜਾਂਦਾ। 5-7 ਕਿੱਲਿਆਂ ਵਾਲੇ ਆਪਣੇ ਦਿਹਾੜੀਆਂ ਕਰਨ ਆਉਂਦੇ ਆ। ਕਿਉਂ ਆਉਂਦੇ ਆ? ਜੇ ਉਹਨਾਂ ਨੂੰ ਰੇਟ ਨਹੀਂ ਮਿਲਦਾ ਤਾਂ ਆਉਂਦੇ ਆ। ਆਪਣੇ ਇੱਥੇ 2 ਕਿੱਲਿਆਂ ਵਾਲਾ ਵੀ ਸਰਦਾਰ ਆ।
ਲੱਗਦਾ ਭਗਵੰਤ ਮਾਨ ਸਰਕਾਰ ਨੇ ਜਿਹੜਾ ਹੈਗਾ ਬੀਜੇਪੀ ਦੇ ਨਾਲ ਹੱਥ ਮਿਲਾ ਲਿਆ।
ਨਹੀਂ, ਉਹ ਤਾਂ ਸਾਬਤ ਹੋ ਹੀ ਰਿਹਾ ਜੀ, ਬੀ ਟੀਮ ਤਾਂ ਸਾਬਤ ਹੋ ਹੀ ਰਹੀ ਹੈ ਨਾ ਕਿਤੇ ਨਾ ਕਿਤੇ। ਜੇ ਉਹਨਾਂ ਦੇ ਬਿੱਲ ਲਾਗੂ ਕਰ ਰਹੇ ਆ ਤਾਂ ਸਮਝ ਲਓ ਬੀ ਟੀਮ ਹੀ ਆ। ਪਿੱਛੇ ਜੇ ਇਹਨਾਂ ਨੇ ਐਲਾਨ ਵੀ ਕਰਤਾ ਸੀਗਾ ਵੀ 25 ਮੰਡੀਆਂ ਹੀ ਬੰਦ ਕਰ ਦਿਓ, ਉਹ ਤਾਂ ਚਲੋ ਜਥੇਬੰਦੀਆਂ ਦੇ ਦਬਾਅ ਕਰਕੇ ਫੇਰ ਉਹਨਾਂ ਨੂੰ ਉਹ ਵਾਪਸ ਲੈਣਾ ਪਿਆ ਆਪਦਾ ਬਿਆਨ, ਆਪਦਾ ਜਿਹੜਾ ਉਹਨੂੰ ਨੋਟੀਫਿਕੇਸ਼ਨ ਜਾਰੀ ਕਰਨਾ ਪਿਆ ਵੀ ਅਸੀਂ ਨਹੀਂ ਮੰਡੀਆਂ ਬੰਦ ਕਰ ਰਹੇ, ਸੈਲੋ ਨੂੰ ਮਨਜ਼ੂਰੀ ਦਿੱਤੀ ਸੀ। ਸੋ ਇਸ ਕਰਕੇ ਜੱਗ ਜ਼ਾਹਰ ਹੀ ਹੈ, ਸਾਰੇ ਰਲੇ ਹੋਏ ਆ, ਕੋਈ ਤੁਹਾਡਾ ਹਮਾਇਤੀ ਨਹੀਂ, ਕਿਸਾਨਾਂ ਦਾ ਕੋਈ ਹਮਾਇਤੀ ਨਹੀਂ।
ਇਹਦੇ ਵਿੱਚ ਜਦੋਂ ਮਾਰਕੀਟ ਦੇ ਵਿੱਚ ਇੱਥੇ ਕਣਕ ਮੰਡੀ 'ਚ ਆ ਗਈ ਆ, ਸਰਕਾਰੀ ਜਿਹੜਾ ਅਦਾਰਾ ਇੱਥੇ ਆ ਹੀ ਨਹੀਂ ਰਿਹਾ ਤੇ ਕਣਕ ਜਿੰਨੇ ਸਵੇਰ ਦੀ ਸੱਟੀ ਸ਼ਾਮ ਨੂੰ ਪ੍ਰਾਈਵੇਟ ਵੇਚੂਗਾ ਨਾ, 5-4 ਰੁਪਏ ਨਾਲ ਵੱਧ ਮਿਲ ਕੇ, ਨਾਲੇ ਇਹਨਾਂ ਦਾ ਵੇਚ ਕੇ ਮੈਂ ਘਰ ਜਾ ਕੇ ਆਪਦੇ ਐਡੇ ਮੋਟੇ ਮੱਛਰ 'ਚ ਕਦੋਂ। ਜੇ ਇੱਥੇ ਹੁਣ ਜਿਵੇਂ ਹੁਣ ਸੈਕਟਰੀ ਸਾਹਿਬ ਵੀ ਆ ਗਏ, ਸਾਰੇ ਆ ਗਏ ਆ, ਜੇ ਵਿੱਚ ਲੱਗੇ ਫਿਰਦੇ ਆ, ਕਿਸਾਨ ਨੂੰ ਪਤਾ ਵੀ ਮੇਰੀ ਸਰਕਾਰ ਖਰੀਦਦੇ ਤੇ 5 ਰੁਪਏ ਨਾਲ ਕੋਈ ਕਣਕ ਦੇ ਕੇ ਖੁਸ਼ ਨਹੀਂ ਹੈਗਾ।
ਕਿਸਾਨ ਨੂੰ ਮਜਬੂਰ ਕਰ ਦਿੱਤਾ ਗਿਆ ਹੈਗਾ ਕਿ ਉਹ ਜਿਹੜਾ ਹੈਗਾ ਪ੍ਰਾਈਵੇਟ ਪਲੇਅਰ ਦੇ ਹੱਥ 'ਚ ਜਾਵੇ।
ਉਹ ਤਾਂ ਕਲੀਅਰ ਹੀ ਆ, ਮਨਜ਼ੂਰੀ ਨਾਲ ਮਜਬੂਰ ਹੋ ਕੇ ਜਾ ਰਿਹਾ।
ਕੀ ਕਹੋਗੇ ਅੱਜ ਜਿਹੜਾ ਹੈਗਾ ਕਿ ਕਿਸਾਨ ਯੂਨੀਅਨ ਦਾ ਕਹਿਣਾ ਹੈਗਾ ਕਿ ਖਰੀਦ ਏਜੰਸੀਆਂ ਜਿਹੜੀ ਸਰਕਾਰੀ ਹੈਗੀ ਆ, ਉਹਨਾਂ ਵੱਲੋਂ ਜਿਹੜਾ 1 ਅਪ੍ਰੈਲ ਤੋਂ ਅੱਜ ਤੱਕ ਜਿਹੜਾ ਹੈਗਾ ਪੈਰ ਨਹੀਂ ਰੱਖਿਆ ਗਿਆ, ਕੋਈ ਕਣਕ ਦੀ ਜਿਹੜੀ ਖਰੀਦ ਹੈ ਨਹੀਂ ਕੀਤੀ ਗਈ ਹੈਗੀ, ਤੇ ਦਖਲਅੰਦਾਜ਼ੀ ਤੋਂ ਬਾਅਦ ਅੱਜ ਜਿਹੜੇ ਖਰੀਦ ਏਜੰਸੀ ਦੇ ਅਧਿਕਾਰੀ ਨਜ਼ਰ ਆ ਰਹੇ।
ਰਾਈਵਲ ਸਾਡੀ ਜਦੋਂ ਮਾਰਕੀਟ ਕਮੇਟੀ ਸਾਡੇ ਅਬੋਹਰ ਦੇ ਵਿੱਚ ਸਾਰੇ ਪ੍ਰਬੰਧ ਮੁਕੰਮਲ ਹੋ ਚੁੱਕੇ ਆ। ਸਰਕਾਰ ਦੀਆਂ ਹਦਾਇਤਾਂ ਮੁਤਾਬਕ 1 ਤਰੀਕ ਤੋਂ ਪਰਚੇਜ ਚਾਲੂ ਹੈ, ਲੇਕਿਨ ਹਾਲੇ ਕੱਲ੍ਹ ਹੀ ਮਤਲਬ ਕਿ ਆਪਣੇ ਜ਼ਿਮੀਂਦਾਰ ਲੈ ਕੇ ਆਏ ਫਸਲ, ਜਿਨ੍ਹਾਂ ਕੇ ਮੋਇਸਚਰ ਜ਼ਿਆਦਾ ਸੀਗਾ ਤੇ ਉਹ ਪ੍ਰਾਈਵੇਟ ਸਾਰਾ ਵਿਕ ਗਿਆ, ਜਿੰਨੀਆਂ ਆਇਆ ਮੋਇਸਚਰ ਸਾਰਾ ਵਿਕ ਗਿਆ। ਸਾਰੀਆਂ ਏਜੰਸੀਆਂ ਵਾਲੇ ਨਾਲ ਤੁਰੇ ਫਿਰਦੇ ਮੇਰੇ, ਕੋਈ ਕਿਸੇ ਕਿਸਮ ਦੀ ਕੋਈ ਅਣਗਹਿਲੀ ਨਹੀਂ ਕੀਤੀ ਜਾਂਦੀ ਕਿਸੇ ਵੱਲੋਂ। ਅੱਜ
ਖਰੀਦ ਏਜੰਸੀ ਦੇ ਅਧਿਕਾਰੀ ਕਹਿ ਰਹੇ ਸੀਗੇ ਕਿ ਅਸੀਂ ਨਹੀਂ ਗਏ ਕਿਉਂਕਿ ਪ੍ਰਾਈਵੇਟ ਵਿਕ ਰਹੀ ਹੈ।
ਨਹੀਂ, ਉਹ ਤਾਂ ਅਲੱਗ-ਅਲੱਗ ਅਸੀਂ ਫੜ ਵੰਡੇ ਪਏ ਆ, ਅਲੱਗ-ਅਲੱਗ ਏਜੰਸੀਆਂ ਨੂੰ ਅਲੱਗ-ਅਲੱਗ ਫੜ ਵੰਡ ਦਿੱਤੇ ਆ। ਜੇ ਉਹਨਾਂ ਦੇ ਫੜ ਦੇ ਵਿੱਚ ਜਾਊਗਾ ਤਾਂ ਉਹਨਾਂ ਦੀ ਪਰਚੇਜ ਕਰਨੀ ਹੈ। ਜਿਹਨਾਂ ਦੇ ਫੜ ਵਿੱਚ ਆਇਆ ਉਹ ਜ਼ਿਮੀਂਦਾਰ ਕਹਿੰਦੇ ਅਸੀਂ ਪ੍ਰਾਈਵੇਟ ਵੇਚਣਾ, ਉਹ ਪ੍ਰਾਈਵੇਟ ਵਿੱਚ ਵੇਚਿਆ ਗਿਆ ਸਾਰਾ।
ਮਤਲਬ ਇਹਦਾ ਮਤਲਬ ਜਿਹੜੀ ਪ੍ਰਾਈਵੇਟ ਜਿਹੜੀ ਕਣਕ ਖਰੀਦ ਹੋਵੇਗੀ ਤਾਂ ਜਿਹੜਾ ਟੈਕਸ ਜਿਹੜਾ ਆਣਾ ਜਿਹਦੇ ਨਾਲ ਕੰਮ ਹੋਣੇ ਹੈਗੇ ਉਹ ਕਿਵੇਂ ਹੋਣ?
ਇਹ ਸਰਕਾਰ ਦੀਆਂ ਹਦਾਇਤਾਂ, ਜਦੋਂ ਫਲੋਰ ਮਿੱਲਾਂ ਵਾਲੇ ਨੂੰ ਫੀਸ ਮਾਫ ਹੈਗੀ ਆ, ਫਲੋਰ ਮਿੱਲਾਂ ਵਾਲੇ ਵੱਧ ਰੇਟ ਤੇ ਖਰੀਦੀ ਜਾਂਦੇ ਆ, ਜ਼ਿਮੀਂਦਾਰ ਦੇਣ ਨੂੰ ਤਿਆਰ ਆ, ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਤੁਸੀਂ ਖਰੀਦ ਪ੍ਰਬੰਧ ਜਿਹੜੇ ਮੁਕੰਮਲ ਹੋਣ ਦਾ ਜਿਹੜਾ ਦਾਅਵਾ ਕਰ ਰਹੇ ਹੋ, ਲੇਕਿਨ ਅਸੀਂ ਦੇਖਿਆ ਕਿ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਹੈ, ਥਾਂ ਥਾਂ ਤੇ ਜਿਹੜਾ ਕੂੜਾ ਪਿਆ ਜਾਂ ਫਿਰ ਜਿਹੜੇ ਪਸ਼ੂ ਜਿਹੜੇ ਮੰਡੀ ਦੇ ਵਿੱਚ ਤੁਰੇ ਫਿਰਦੇ।
ਨਹੀਂ, ਸਾਡੇ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਹੈ, ਸਾਫ਼ ਸਫਾਈ ਸਭ ਤੋਂ ਵਧੀਆ ਹੋ ਚੁੱਕੀ ਹੈ, ਕਿਉਂ ਵਿੱਚ ਇੱਥੇ ਮੰਡੀ ਦੇ ਵਿੱਚ ਸਰ੍ਹੋਂ ਆਉਂਦੀ ਹੈ ਜੀ, ਤੇ ਪਿਛਲੇ ਸਾਲ ਤੋਂ ਕੂਟਲ ਦਾ ਠੇਕਾ ਵੀ ਨਹੀਂ ਹੋ ਰਿਹਾ ਸਰਕਾਰ ਦੀ ਹਦਾਇਤਾਂ ਮੁਤਾਬਕ। ਇਹ ਜਿਹੜਾ ਕੂਟਲ ਮਾੜਾ ਮੋਟਾ ਸਾਫ਼ ਸਫਾਈ ਹੁੰਦੀ ਹੈ, ਇਹ ਸਰ੍ਹੋਂ ਦੀ ਬਚੀ ਬਚੀ ਹੁੰਦੀ ਹੈ, ਇਹ ਆਪ ਹੀ ਜ਼ਿਮੀਂਦਾਰ ਚੱਕ ਕੇ ਲੈ ਜਾਂਦੇ ਆ ਵਾਪਸ ਸਾਡੇ। ਲੇਕਿਨ ਸਫਾਈ ਦੇ ਪੂਰੇ ਪੂਰੇ ਪ੍ਰਬੰਧ ਕੀਤੇ ਗਏ ਸਾਡੇ ਵੱਲੋਂ। ਹਾਂਜੀ ਹਾਂਜੀ।
ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਅਬੋਹਰ ਦੀ ਅਨਾਜ ਮੰਡੀ ਦੇ ਦਿਖਾ ਰਹੇ ਹਾਂ ਕਿ ਜਿੱਥੇ ਅੱਜ ਕਿਸਾਨ ਯੂਨੀਅਨ ਦੀ ਦਖਲ ਅੰਦਾਜ਼ੀ ਤੋਂ ਬਾਅਦ ਜਿਹੜੇ ਖਰੀਦ ਏਜੰਸੀ, ਸਰਕਾਰੀ ਖਰੀਦ ਏਜੰਸੀ ਦੇ ਅਧਿਕਾਰੀ ਜਿਹੜੇ ਹੈਗੇ ਮੰਡੀ ਦੇ ਵਿੱਚ ਪਹੁੰਚੇ ਤੇ ਖਰੀਦ ਜਿਹੜੀ ਸ਼ੁਰੂ ਕੀਤੀ ਗਈ ਹੈ, ਲੇਕਿਨ 1 ਅਪ੍ਰੈਲ ਦੇ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਗਏ ਜਾ ਰਹੇ ਸੀਗੇ, ਉਹ ਜਿਹੜੇ ਦਾਅਵੇ ਸਾਰੇ ਜਿਹੜੇ ਅਬੋਹਰ ਮੰਡੀ ਦੇ ਵਿੱਚ ਖੋਖਲੇ ਸਾਬਤ ਹੋ ਰਹੇ ਸੀਗੇ। Avtar Singh, PTC news, Abohar.